ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਮੈਂ ਆ ਰਹੀ ਹਾਂ ਜੀ 5 ਅਗਸਤ ਨੂੰ ਘਨੌਰ, ਜ਼ਿਲ੍ਹਾ ਪਟਿਆਲਾ, ਅਨਾਜ ਮੰਡੀ ਦੇ ਵਿੱਚ ਤੀਆਂ ਦਾ ਬਹੁਤ ਵੱਡਾ ਮੇਲਾ ਲੱਗਣ ਜਾ ਰਿਹਾ ਹੈ, ਜਿਹਨੂੰ ਕਰਵਾ ਰਹੇ ਨੇ ਨਾਰਥ ਜ਼ੋਨ ਕਲਚਰ ਪਟਿਆਲਾ ਵਾਲੇ ਔਰ ਸਪੈਸ਼ਲ ਸਹਿਯੋਗ ਦਿੱਤਾ ਹੈ ਵਿਕਾਸ ਸ਼ਰਮਾ ਜੀ ਨੇ, ਜਿਹੜੇ ਕਿ ਆਪਣੇ ਕਲਚਰ ਨੂੰ, ਆਪਣੇ ਇਤਿਹਾਸ ਨੂੰ, ਆਪਣੇ ਵਿਰਾਸਤ ਨੂੰ ਸਾਂਭ ਰਹੇ ਨੇ ਔਰ ਉਪਰਾਲਾ ਕਰਕੇ ਇਹ ਤੀਆਂ ਦਾ ਬਹੁਤ ਹੀ ਸ਼ਾਨਦਾਰ, ਖੂਬਸੂਰਤ ਮੇਲਾ ਕਰਵਾ ਰਹੇ ਨੇ। ਔਰ ਉੱਥੇ ਇੱਕ ਬਹੁਤ ਹੀ ਮਿੱਠੀ ਤੇ ਸੁਰੀਲੀ ਆਵਾਜ਼ ਵਾਲੀ ਸਾਡੀ ਪਿਆਰੀ ਪਿਆਰੀ ਰਜ਼ਾ ਹੀਰ ਵੀ ਆ ਰਹੀ ਆ। ਸੋ ਤੁਹਾਨੂੰ ਆਪਣੇ ਸੋਹਣੇ ਸੋਹਣੇ ਗੀਤਾਂ ਦੇ ਨਾਲ, ਸੁਰੀਲੀ ਆਵਾਜ਼ ਦੇ ਨਾਲ ਕੀਲੇਗੀ। ਮੈਂ ਵੀ ਉੱਥੇ ਪਹੁੰਚ ਰਹੀ ਹਾਂ। ਆਪਾਂ ਸਾਰੇ ਰਲ ਮਿਲ ਕੇ ਉੱਥੇ ਰੌਣਕਾਂ ਲਾਵਾਂਗੇ ਔਰ ਆਪਣੀ ਵਿਰਾਸਤ ਦੇ ਰੰਗ ਦੇਖਾਂਗੇ। ਉੱਥੇ ਮੁਕਾਬਲੇ ਵੀ ਹੋਣਗੇ, ਅੱਛੇ ਅੱਛੇ ਸਵਾਦ ਸਵਾਦ ਪਕਵਾਨ ਵੀ ਹੋਣਗੇ, ਘੱਗਰੇ, ਫੁਲਕਾਰੀਆਂ, ਮਹਿੰਦੀ ਦੇ ਮੁਕਾਬਲੇ ਵੀ ਹੋਣਗੇ। ਆਜੋ ਫਿਰ ਆਪਾਂ ਸਾਰੇ ਰਲ ਮਿਲ ਕੇ ਰੌਣਕਾਂ ਲਾਈਏ 5 ਅਗਸਤ, ਘਨੌਰ, ਜ਼ਿਲ੍ਹਾ ਪਟਿਆਲਾ, ਅਨਾਜ ਮੰਡੀ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।